ਏਕੜ ਦੇ ਇਹ ਅਮਰੀਕਨ ਮਾਡਲ ਦੀ ਖੇਤੀ ਆ। ਸਾਡੀਆਂ ਵੱਟਾਂ ਨਹੀਂ ਪਛਾਣੀਆਂ ਜਾਣੀਆਂ ਆਪਣੇ ਆਪ ਤੋਂ ਵੀ ਕਿੱਥੇ ਸਾਡੀ ਪੈਲੀ ਸੀ, ਕਿੱਥੇ ਸਾਡੀ ਮੋਟਰ ਸੀ। ਇਹ ਕੰਪਨੀਆਂ ਉਹ ਕੁਝ ਕਰਨਾ ਚਾਹੁੰਦੀਆਂ ਨੇ। ਇਹ ਗੱਲ ਮੋਟੀ ਮੋਟੀ ਹਾਲੇ ਤੱਕ ਜਥੇਬੰਦੀਆਂ ਦੇ ਕੰਨ 'ਚ ਹੋਣੀ ਸ਼ੁਰੂ ਹੋ ਗਈ ਆ। ਪਰ ਕੀ ਇਹ ਇਕੱਲੇ ਤਿੰਨ ਕਾਨੂੰਨ ਹੀ ਨੇ? ਮੋਦੀ ਇੰਨਾ ਕਿਉਂ ਅੜਿਆ ਹੋਇਆ ਇਹਨਾਂ ਦੇ ਉੱਪਰ, ਜਦੋਂ ਪਤਾ ਹੈ ਕਿ ਸਾਰੀ ਖਲਕਤ ਉਹਦੇ 'ਚ ਖੜੀ ਹੋ ਗਈ ਆ? ਅਸਲ ਦੇ ਵਿੱਚ ਮੋਦੀ ਹਕੂਮਤ ਇੱਕ ਫਾਸ਼ੀਵਾਦੀ ਹਕੂਮਤ ਹੈ, ਪਰ ਇਹ ਫਾਸ਼ੀਵਾਦ ਕਿੰਨਾ ਭਿਆਨਕ ਹੈ, ਇਹਦੀਆਂ ਦੋ ਉਦਾਹਰਨਾਂ ਮੈਂ ਦੇਣੀਆਂ ਕਿ ਹਿਟਲਰ ਨੇ।
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਆਈਟੀਯੂ ਵੱਲੋਂ।
ਤੇ ਤੁਸੀਂ ਮੈਡਮ ਇਹ ਧਰਨੇ ਤੇ ਬੈਠੇ ਹੋ, ਕਿਸ ਸਮਰਥਨ 'ਚ ਬੈਠੇ ਹੋ ਤੁਸੀਂ?
ਅਸੀਂ ਅੱਜ ਜਿਹੜਾ ਹੈਗਾ ਇਹ ਬਹੁਤ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਹੈਗਾ ਕਿਸਾਨੀ ਨੂੰ ਲੈ ਕੇ ਚੱਲ ਰਿਹਾ ਹੈਗਾ, ਅਸੀਂ ਅੱਜ ਉਸ ਸੰਘਰਸ਼ ਦੇ ਸਮਰਥਨ ਦੇ ਵਿੱਚ ਆਏ ਹਾਂ। ਅਸੀਂ ਪਹਿਲਾਂ ਜਿਹੜਾ ਪੰਜ ਆਪਣਾ ਨਹੀਂ ਪੱਚੀ ਅਗਸਤ ਨੂੰ ਵੀ ਇਸ ਸਮਰਥਨ ਦੇ ਵਿੱਚ ਭਾਗ ਲਿਆ ਸੀਗਾ, ਪੰਜ ਸਤੰਬਰ ਨੂੰ ਵੀ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਚੱਕਾ ਜਾਮ ਕੀਤਾ ਸੀ। ਤੇ ਅਸੀਂ ਇਸ ਜਿਹੜੀ ਕਿਸਾਨੀ ਹੈਗੀ ਉਸ ਨੂੰ ਬਚਾਉਣ ਵਾਸਤੇ ਜਿਹੜੇ ਕਿਸਾਨ ਵਿਰੋਧੀ ਬਿੱਲ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਨੇਗੇ, ਜੋ ਕਿਸਾਨਾਂ ਦੇ ਹਿੱਤਾਂ ਦੇ ਬਿਲਕੁਲ ਵੀ ਹਿੱਤਾਂ ਦੇ ਵਿੱਚ ਨਹੀਂ ਹਨ। ਕਿਸਾਨਾਂ ਤੋਂ ਜਿਹੜੀ ਉਹਨਾਂ ਦੀ ਜ਼ਮੀਨ ਹੈਗੀ ਉਸ ਦੇ ਵਿੱਚ ਜਿਹੜਾ ਕਿਸਾਨਾਂ ਤੋਂ ਖੋਹ ਕੇ ਕਾਰਪੋਰੇਟ ਨੂੰ ਦੇਣ ਦਾ ਪੂਰਾ ਉਪਰਾਲਾ ਹੈਗਾ, ਔਰ ਜਿਹੜੀ ਐਮਐਸਪੀ ਹੈਗੀ ਉਸ ਨੂੰ ਖਤਮ ਕਰਨ ਦਾ, ਮੰਡੀਕਰਨ ਖਤਮ ਕਰਨ ਦਾ ਜਿਹੜਾ ਇਹ ਸਰਕਾਰ ਦਾ ਕੋਝਾ ਕੋਝੀ ਚਾਲ ਹੈਗੀ ਹੈ ਜੀ, ਉਸ ਨੂੰ ਲੈ ਕੇ ਜਿਹੜਾ ਹੈਗਾ ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸਮਰਥਨ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਆਂਗਣਵਾੜੀ ਵਰਕਰ ਹੈਗੀ ਉਹ ਵੀ ਕਿਸਾਨ ਪਰਿਵਾਰ ਨਾਲ, ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹੈਗੀ, ਤੇ ਜਿਹੜੀ ਉਸਦੀ ਵੀ ਰਸੋਈ ਹੈਗੀ ਉਹ ਵੀ ਕਿਸਾਨੀ ਤੋਂ ਹੀ ਚੱਲਦੀ ਹੈ। ਤੇ ਇਸ ਕਰਕੇ ਜਿਹੜੀ ਆਂਗਣਵਾੜੀ ਵਰਕਰ ਹੈਗੀ ਉਸ ਉਸ ਵੱਲੋਂ ਆਂਗਣਵਾੜੀ ਦੇ ਵਰਕਰ, ਹੈਲਪਰ, ਹਰ ਤਬਕੇ ਵੱਲੋਂ ਜਿਹੜਾ ਹੈਗਾ ਅੱਜ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਹੈ, ਤੇ ਅਸੀਂ ਵੀ ਉਸ ਸਮਰਥਨ ਵਿੱਚ ਅੱਜ ਪਹੁੰਚੇ ਹਾਂ।
Subscribe to my channel. And also press